ਹੋਰ ਜਾਣਕਾਰੀ ਦਿਓ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕਾ ਕਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸਜੇ ਹੋ ਗਿਆ ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅੰਸਰਾਂ ਨੇ ਕਈਆਂ ਨੇ ਸ਼ਰਾਰਤ ਕੀਤੀ ਕਈਆਂ ਨੇ ਇਨਸਾਫ ਕੀਤਾ ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ઠાਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ 도ਆਬੇ ਤੋਂ ਸਾਰੇ ਕਿਥੋਂ ਹੁੰਦੇ ਸੀ ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਚਲਦੀ ਰਹੀ ਚਲੋ ਕਈ ਵਾਰੀ ਕੋਈ ਜਾਣੇ ਜਾਂਣੇ ਗਲਤੀਆਂ ਵੀ ਹੁੰਦੀਆਂ ਮੈਨੂੰ ਐ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ ਜੇ ਐਮਐਲ ਨਾਂ ਹੁੰਦੇ ਤੇ ਨਹੀਂ ਸੀ ਹੋਣਾ ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਾ ਗਿਆ ਐਮਐਲਏ ਦਾ ਪਾਤੀ ਗੱਲ ਐ ਐਮਐਲਏ ਦਾ ਪੱਪਾ ਬਣਿਆ ਸੁ ਕਬੱਡੀ ਪਲੇਅਰ ਵੀ ਸੀਗੇ ਅੱਜ ਵੀ ਆ ਹਮੇਸ਼ਾ ਸੇਵਾ ਕਰਦੇ ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਕਿਹਦੀ ਬੇਨਤੀ ਕਰਦਾ ਕਿ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ ਮਿਸ ਹੋਇਆ ਘਟਾ ਹੈ ਥਾਣਿਆਂ ਦੇ ਵਿੱਚ ਜਿਹੜੀਆਂ ਐਫਆਰਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ ਛੇੜੀ ਗੰਡਿਆ ਵੀ ਦਰਜ ਕੀਤੀ ਆ ਘਨੌਰ ਵੀ ਦਰਜ ਕੀਤੀ ਆ 26 ਨੰਬਰ ਐਫਆਰਆਈ ਜਿਹੜੀ ਘਨੌਰ ਦਰਜ ਆ ਉਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਉਹਦਾ ਆਪ ਦਾ ਕਾਰੋਬਾਰ ਹੈ ਬਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ ਉਹ ਪਰ ਹੁਣ ਗੁੰਮ ਆ ਕਈ ਦਿਨ ਹੋ ਗਏ ਲੱਭਿਆ ਨਹੀਂ ਤੇ ਪੁਲਿਸ ਲੱਭ ਲੈ ਗਈ ਕੋਈ ਗੱਲ ਨਹੀਂ ਲੱਗੀ ਆ ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ ਫੋਨ ਨੰਬਰ 99150 07446 ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99888 884 99884 0 1994 ਗੁਰਤਾਜ ਸਿੰਘ ਸੰਧੂ 98149 62 623 ਸਹਿਜਪਾਲ ਸਿੰਘ ਲਾਡਾ 8305 ਡਬਲ 000043 ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 98557 83300 ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 95 885 34562 ਦਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ 95722 24023 ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ 76588 28 124 28129 ਜੀ ਬਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 94172 6899 11 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ ਕੋਈ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮੇਰਾ ਆਪਣਾ ਨੰਬਰ 81928 0001 ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ ਕੁਸੀ ਕਮੇਟੀ ਦੀ ਮਦਦ ਲੈ ਸਕਦੇ ਹਾਂ ਪੁਲਿਸ ਦੀ ਮਦਦ ਲੈ ਸਕਦੇ ਹਾਂ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਪਾਰਟੀ ਨਹੀਂ ਇਹ ਸਾਂਝਾ ਸਾਡਾ ਮੁੱਦਾ ਕਨੌਰ ਦਾ ਸਾਡਾ ਮੁੱਦਾ ਪਵਾ ਦਾ ਇੱਕ ਮੁੱਦਾ ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ ਮਿਸ ਹੋਇਆ ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ ਜਿਨ੍ਹਾਂ ਦੇ ਕੋਲੇ ਹੈਗਾ ਸਮਾਨ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸਬੰਧਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ ਫਵਾਜਤ ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ ਇਹ ਮੇਰੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹੜੀ ਲੋਕ ਸਿੰਪਲੇ ਨਾਲ ਸ਼ਾਮੇ ਘਰੇ ਘਰ ਹੈਗੇ ਆ ਜਾਂ ਟਰੈਜੀ ਵਕਾ ਪੈ ਗਈ ਹੈ ਇਹ ਕਰ ਨਾਲ ਦੀ ਧਨੌਰ ਵਾਲੇ ਹੈਗੇ ਐਮਐਲ ਉਹਨਾਂ ਦਾ ਹੈਗੇ ਤੇ ਉਹ ਕਿ ਲੋਕਾਂ ਨੇ ਕਹਿਣਾ ਕਿ ਲੱਤ ਧਨੌਰ ਦਾ ਬੰਗਾਰਾ ਜੀ ਜੀ ਹੱਥ ਜੋੜ ਕੇ ਕਿ ਬੇਨਤੀ ਆ ਭਰਾਵੋ ਨਾ ਤਾਂ ਮੇਰੀ ਕੋਈ ਵਰਕਸ਼ਾਪ ਆ ਪਹਿਲੀ ਗੱਲ ਤੁਸੀਂ ਕਨੌਰ ਦੇ ਜੰਪੜੋਂ ਤੁਸੀਂ ਮੇਰੇ ਸਾਰੇ ਭਰਾ ਹੋ ਮੇਰੀ ਕੋਈ ਵਰਕਸ਼ਾਪ ਕਨੌਰ ਮਾਲੇ ਰਾਜਪੁਰੇ ਕਿਤੇ ਹੋਰ ਪੂਰੇ ਪੰਜਾਬ ਚ ਲੱਭ ਜੇ ਉਹਦਾ ਮੈਂ ਦੇਣਦਾਰ ਹੋਵਾਂਗਾ ਨੰਬਰ 2 ਜਿਹੜਾ ਉਹ ਮੁੰਡਾ ਟਿੰਕੂ ਆ ਉਹਦੇ ਨਾਲ ਮੇਰੀ ਕੋ ਕਦੇ ਕਿਸੇ ਵਿਸ਼ੇ ਤੇ ਕੋਈ ਸਾਂਝ ਹੋਵੇ ਉਹਦਾ ਵੀ ਮੈਂ ਦੇਨਦਾਰ ਹਾਂ ਤੁਸੀਂ ਤਿੰਨ ਕਹਿੰਨੇ ਹੋ ਮੈਂ ਕਹਿੰਦਾ ਤਿੰਨ ਛੱਡੋ ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ ਲਾਕੇ ਵਾਲੇ ਵੀ ਹਾਂ ਗਰਲਾਲ ਦੀ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ ਮੇਰੇ ਕਰਕੇ ਅਦਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾ ਹੋਗਾ ਤਾਂ ਉਹਦਾ ਮੈਂ ਦੁਨੀਆ ਦਾ ਤੁਹਾਡੇ ਇਲਾਕੇ ਦਾ ਦੇਨਦਾਰ ਹਾਂ ਉਹਨੂੰ ਵੀ ਲੱਗਦਾ ਕਿ ਸ਼ਸਤੀ ਤੌਰ ਤੇ ਬਦਨਾਮ ਕਰਨ ਕਰਕੇ ਬਣਾਈ ਗਈ ਸੀ ਮੈਂ ਹੁਣ ਕੀ ਕਰਾਂ ਹੁਣ ਫਿਰ ਤਾ ਨਾ ਦੂਜੇ ਪਾਸੇ ਨੂੰ ਚਲਾ ਜਾਣਾ ਕਿ ਗਰ ਲਾਲ ਆ ਆਪਿਆਂ ਸਫਾਈਆਂ ਦਿੰਦਾ ਮੈਂ ਤੁਹਾਨੂੰ ਇੱਕ ਗੱਲ ਰਬੇੜਤੀ ਵੀ ਜੇ ਕਿਸੇ ਘਟਨਾ ਕਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ ਜੋ ਸੰਗਤ ਸੇਵਾ ਲਾ ਦੇਗੀ ਮੈਂ ਤੁਹਾਡਾ ਦੇ ਦਾਂਗਾ ਅੱਜ ਵੀ ਕੱਲ ਵੀ ਪਰਸੋਂ ਵੀ ਯਾਰਾ ਪ੍ਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾ ਜੋ ਮਰਜ਼ੀ ਇਕੱਠਾ ਕਰ ਲਈ ਜੋ ਮਰਜ਼ੀ ਕਹਤੋ ਜੀ ਸਾਰੀ ਦੁਨੀਆ ਜਾਣਦੀ ਹੈ ਇੰਗਲੈਂਡ ਕੈਨੇਡਾ ਅਮਰੀਕਾ ਪੱਕ ਵੱਡੀ ਖੇਡਦੀ ਹੈ ਅੱਪਾ ਜੇ ਮੈਨੂੰ ਆਂ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਰਟੀਆਂ ਇਹਦਾ ਮਤਲਬ ਇੱਕ ਗੱਲ ਤੱਤੇ ਆ ਵੀ ਤੁਹਾਡੇ ਭਰਾ ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਹੈਗਾ ਵੀ ਕੁਝ